ਬਦੀ ਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਦੁਸਹਿਰੇ ਦਾ ਤਿਉਹਾਰ ਵੱਖ-ਵੱਖ ਥਾਵਾਂ ਦੇ ਨਾਲ-ਨਾਲ ਫਾਜ਼ਿਲਕਾ ਵਿੱਚ ਵੀ ਧੂਮ-ਧਾਮ ਨਾਲ ਮਨਾਇਆ ਗਿਆ। ਇਸ ਮੌਕੇ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਵਿੱਚ ਰਾਵਣ, ਕੁੰਭਕਰਨ ਅਤੇ ਮੇਘਨਾਥ ਦੇ ਪੁਤਲਿਆਂ ਦਾ ਦਹਨ ਕੀਤਾ ਗਿਆ, ਜਿਸ ਨੂੰ ਦੇਖਣ ਲਈ ਵੱਡੀ ਗਿਣਤੀ ਵਿੱਚ ਲੋਕ ਇਕੱਠੇ ਹੋਏ। ਫਾਜ਼ਿਲਕਾ ਦੇ ਐਮਆਰ ਕਾਲਜ ਸਟੇਡੀਅਮ ਦੇ ਨਜ਼ਦੀਕ ਇਲੈਕਟ੍ਰੋਨਿਕ ਤਰੀਕੇ ਨਾਲ ਰਾਵਣ, ਕੁੰਭਕਰਨ ਅਤੇ ਮੇਘਨਾਥ ਦੇ ਪੁਤਲੇ ਜਲਾਏ ਗਏ। ਇਸ ਮੌਕੇ ਦੁਸਹਿਰਾ ਕਮੇਟੀ ਦੇ ਆਗੂਆਂ ਨੇ ਪ੍ਰੇਮ ਪਿਆਰ ਨਾਲ ਰਹਿਣ ਦਾ ਸੁਨੇਹਾ ਦਿੱਤਾ। ਉੱਥੇ ਹੀ ਦੁਸਹਿਰੇ ਵਿੱਚ ਪਹੁੰਚੇ ਕੁਝ ਨੌਜਵਾਨਾਂ ਵੱਲੋਂ ਇਸ ਰਾਵਣ ਦੇ ਨਾਲ-ਨਾਲ ਨਸ਼ੇ ਦੇ ਰਾਵਣ ਨੂੰ ਵੀ ਖਤਮ ਕਰਨ ਦਾ ਸੁਨੇਹਾ ਦਿੱਤਾ ਗਿਆ।
ਉੱਨੀ ਸੌ ਤਰਤਾਲੀ ਤੋਂ ਅਸੀਂ ਇਹ ਰਾਮਲੀਲਾ ਦਾ ਦੁਸਹਿਰਾ ਮਨਾ ਰਹੇ ਹਾਂ। ਹਰ ਸਾਲ ਜਦੋਂ ਉਗਰਵਾਦ ਦਾ ਟਾਈਮ ਸੀਗਾ, ਉਦੋਂ ਵੀ ਸਾਡੀ ਰਾਮਲੀਲਾ ਕਦੇ ਬੰਦ ਨਹੀਂ ਹੋਈ। ਅਸੀਂ ਹਮੇਸ਼ਾ ਦੁਸਹਿਰਾ ਮਨਾਉਂਦੇ ਰਹੇ। ਪੰਜਾਬ 'ਚ ਸਾਰੀ ਰਾਮਲੀਲਾ ਬੰਦ ਹੋ ਗਈ ਸੀ, ਲੇਕਿਨ ਸਾਡੀ ਰਾਮਲੀਲਾ, ਆਜ਼ਾਦ ਹਿੰਦ ਰਾਮਲੀਲਾ ਅੱਜ ਤੱਕ ਕਦੇ ਬੰਦ ਨਹੀਂ ਹੋਈ। ਠੀਕ ਹੈ, ਦੋ ਸਾਲਾਂ ਤੋਂ ਸਾਡੀ ਪ੍ਰੋਬਲਮ ਸੀ, ਜਗ੍ਹਾ ਨਹੀਂ ਮਿਲੀ ਸਾਨੂੰ, ਅਸੀਂ ਉਸ ਤੱਕ ਰਾਮਲੀਲਾ ਨਹੀਂ ਮਨਾਈ, ਲੇਕਿਨ ਦੁਸਹਿਰਾ ਧੂਮ ਧਾਮ ਨਾਲ ਮਨਾਉਂਦੇ ਹਾਂ ਤੇ ਹਰ ਸਾਲ ਮਨਾਉਂਦੇ ਰਹੇ। ਜਗ੍ਹਾ ਦੀ ਦਿੱਕਤ ਆ ਰਹੀ ਹੈ। ਸਮ- ਅਹ ਸਰਨਾ ਸਾਹਿਬ ਜੀ ਨੇ ਕਿਹਾ ਸੀਗਾ, ਐਮਐਲਏ ਸਾਡੇ ਸਾਹਿਬ ਜੀ ਨੇ, ਵੀ ਇਸ ਸਾਲ ਜਗ੍ਹਾ ਦੇਵਾਂਗੇ ਤੇ ਅਗਲੇ ਸਾਲ ਧੂਮ ਧਮਾਕੇ ਨਾਲ ਅਸੀਂ ਰਾਮਲੀਲਾ ਕਰਾਂਗੇ, ਜਿਵੇਂ ਅੱਗੇ ਕਰਦੇ ਹਾਂ ਉਵੇਂ ਰਾਮਲੀਲਾ ਕਰਾਂਗੇ। ਪੰਜਾਬ ਵਿੱਚ ਸਾਡੀ ਨੰਬਰ ਨੰਬਰ ਇੱਕ ਰਾਮਲੀਲਾ ਸੀ। ਸਾਨੂੰ ਬੜੇ ਅਵਾਰਡ ਮਿਲੇ ਹੈ, ਅਸ਼ਵਨੀ ਚੋਪੜਾ ਤੇ ਸਾਰੇ ਅਹ, ਧਰਮ ਸਮਾਜ ਤੋਂ,
ਸਰਨਾ ਸਾਹਿਬ ਨੇ ਪਿਛਲੀ ਵਾਰ ਵੀ ਸ਼ਾਇਦ ਇਹੀ ਕਿਹਾ ਸੀ ਜਗ੍ਹਾ ਦਿੱਤੀ ਜਾਏਗੀ ਤੇ ਮਿਲੀ ਨਹੀਂ।
ਲੇਕਿਨ ਮਿਲੀ ਨਹੀਂ। ਚਲੋ, ਕੋਈ ਸਿਸਟਮ ਹੁੰਦਾ ਹੈ ਸਰਕਾਰਾਂ ਦਾ, ਇਹ ਕਹਿੰਦੇ ਵੀ ਅਗਲੇ ਸਾਲ ਅਸੀਂ ਹੁਣ ਜਗ੍ਹਾ ਦੇ ਦਿਆਂਗੇ ਤੇ ਅਗਲੇ ਸਾਲ ਰਾਮਲੀਲਾ ਹੋਏਗੀ। ਸਰ, ਇਹ ਬਾਈ ਬਾਈ ਫੁੱਟ ਦੇ ਹੈ ਜੀ। ਨਵੀਂ ਵੈਰਾਈਟੀ ਆਈ, ਪਹਿਲੀ ਵਾਰੀ ਅਸੀਂ ਚੀਜ਼ ਬਣਾਈ ਹੈ ਜੀ। ਅੱਜ ਤੱਕ ਕਿਸੇ ਪੰਜਾਬ 'ਚ ਐਸੀ ਚੀਜ਼ ਨਹੀਂ ਬਣੀ। ਤੁਸੀਂ ਦੇਖ ਰਹੇ ਹੋ ਸਾਹਮਣੇ, ਦੇਖੋ ਕਿੰਨੀ ਲਾਈਟਾਂ ਅੱਖਾਂ 'ਚ ਸਾਰੀ ਜਗ ਰਹੀ ਹੈ। ਅਸੀਂ ਸਪੈਸ਼ਲ ਦੋ ਹਜ਼ਾਰ ਰੁਪਏ ਲਾ ਕੇ ਲਾਈਟਾਂ ਲਾਈਟਾਂ ਵਿੱਚ ਡੇਢ ਲੱਖ ਰੁਪਏ ਲੱਗੇ ਸਾਡਾ ਇਹ ਦੁਸਹਿਰੇ ਤੇ। ਇਲੈਕਟਰ ਇਲੈਕਟਰ ਰਿਮੋਟ ਤੇ ਚੱਲਣਾ ਸਾਰਾ। ਅਸੀਂ ਕਹਿੰਦੇ ਵੀ ਪ੍ਰੇਮ ਪਿਆਰ ਨਾਲ ਰਵੇ ਸਾਰੀ ਦੁਨੀਆ, ਪ੍ਰੇਮ ਪਿਆਰ ਨਾਲ ਆਪ ਆਪਣਾ ਤਿਉਹਾਰ ਬਣਾਓ, ਤੇ ਹਿੰਦੂ ਹੈ, ਮੁਸਲਮਾਨ ਹੈ, ਈਸਾਈ ਹੈ, ਕੋਈ ਸਿੱਖ ਹੈ, ਆਪ ਆਪਣਾ ਪ੍ਰੇਮ ਨਾਲ ਤਿਉਹਾਰ ਬਣਾਓ ਤੇ ਮਨਾਉਣ ਦਿਓ।
ਜੋ ਸਾਡੇ ਪਿੱਛੇ ਦੇਖਣੇ ਨੇ, ਇਹ ਹੈਗੇ ਨੇ ਇਲੈਕਟ੍ਰੀਸ਼ੀਅਨ ਇਲੈਕਟ੍ਰੀਕਲ ਰਾਵਣ। ਉਹ ਜਿਨ੍ਹਾਂ ਨੇ ਬਣਾਏ ਨੇ, ਜਿਹੜੇ ਇਹਨਾਂ ਦੀ ਪ੍ਰਥਾ ਚੱਲਦੀ ਸੀ, ਜਿਨ੍ਹਾਂ ਨੇ ਬਣਾਏ ਨੇ, ਉਹ ਬ੍ਰਦਰ ਹੈਗੇ ਨੇ ਦੋਨੇ। ਤੇ ਜਿਹੜੇ ਰਾਵਣ ਦੇਖ ਰਹੇ ਹੋ, ਇਹ ਸਾਰੇ ਰਾਵਣ ਕੋਈ ਐ ਨਹੀਂ, ਇਹ ਸਾਰੇ ਨਸ਼ੇੜੀ ਰਾਵਣ ਨੇ। ਨਸ਼ੇੜੀ ਰਾਵਣ ਹੈਗੇ ਨੇ। ਕਿਉਂ ਹੈਗੇ ਨੇ? ਕਿਉਂਕਿ ਅੱਜ ਦੇ ਦੌਰ ਦੇ ਵਿੱਚ ਨਸ਼ਾ ਇਹੋ ਚੀਜ਼ ਹੈ ਕਿ ਚੰਗੇ ਚੰਗੇ ਘਰ ਜਿਹੜੇ ਹੈਗੇ ਨੇ, ਉਹ ਸਾਰੇ ਇੱਕ ਪਾਸੇ ਕਰ ਦਿੰਦੇ ਨੇ। ਜਿਨ੍ਹਾਂ ਕੋਲ ਪੈਸਾ ਰੱਜਿਆ ਹੈਗਾ, ਜਿਨ੍ਹਾਂ ਦੇ ਮੁੰਡੇ ਲੱਗੇ ਹੋਏ ਨੇ ਨਸ਼ੇ ਦੇ ਵਿੱਚ, ਉਹ ਸਾਰਾ ਘਰ ਤਬਾਹ ਕਰ ਰਹੇ ਨੇ। ਕਿਉਂ ਕਰ ਰਹੇ ਨੇ? ਉਹ ਤਾਂ ਕਰ ਰਹੇ ਨੇ ਕਿਉਂਕਿ ਉਹਨਾਂ ਕੋਲ ਪੈਸਾ ਵਾਹਵਾ ਹੈਗਾ ਤੇ ਨਸ਼ੇ ਦੀ ਇੱਕ ਲੱਤ ਹੈਗੀ ਹੈ। ਜੇ ਨਸ਼ੇ ਦੀ ਲੱਤ ਹਟ ਜੂਗੀ ਤੇ ਸਾਰਾ ਕੁਝ ਹਟ ਜੂਗਾ। ਜੇ ਨਸ਼ਾ ਇੱਥੋਂ ਖਤਮ ਹੋ ਜਾਏਗਾ ਤੇ ਸਾਰਾ ਕੁਝ ਇਹ ਇੱਥੋਂ ਤੋਂ A to Z ਸਾਰੀ ਚੀਜ਼ ਖਤਮ ਹੋ ਜਾਏਗੀ। ਪੈਸਾ ਹਰ ਕਿਸੇ ਕੋਲ ਕੋਲ ਹੈਗਾ, ਕੋਈ ਯੂਜ਼ ਨਹੀਂ ਕਰਨਾ ਆਉਂਦਾ।
ਕਹਿਣ ਦਾ ਮਤਲਬ ਇਹ ਰਾਵਣ ਤਾਂ ਮਰ ਗਿਆ, ਪਰ ਨਸ਼ੇ ਦਾ ਰਾਵਣ ਅਜੇ ਵੀ ਜਾ ਜਾ-
ਹਾਂ, ਹਰ ਇੱਕ ਇਨਸਾਨ ਦੇ ਵਿੱਚ ਰਾਵਣ ਜਿਉਂਦਾ ਪਿਆ ਹੈ।
ਹਰ ਇੱਕ ਇਨਸਾਨ ਦੇ ਵਿੱਚ ਰਾਵਣ ਜਿੰਦਾ ਤਾਂ ਉਹ ਮਰਦਾ ਨਹੀਂਗਾ। ਮਰੇਗਾ ਕਦੋਂ? ਮਰੇਗਾ ਉਦੋਂ ਜਦੋਂ ਸਾਰਾ ਇੱਥੋਂ ਦੀ ਨਸ਼ਾ ਖਤਮ ਹੋ ਗਿਆ। ਕਿਉਂਕਿ ਜਦੋਂ ਵੀ ਪੰਜਾਬ ਦੇ ਬਾਹਰ ਜਾਈਏ, ਜਦੋਂ ਲੋਕਾਂ ਦਾ ਕੋਈ ਆਪਾਂ ਡਿਬੇਟ ਸੁਣੀਏ ਕਿ ਕੀ ਚੱਕਰ ਕੀ ਹੈ, ਮਤਲਬ ਪੰਜਾਬ ਕਿਹਦਾ ਹੈ, ਉਹ ਕਹਿੰਦੇ ਨਸ਼ਾ ਉੱਥੇ ਹੈਗਾ, ਜਾਣ ਦੀ ਲੋੜ ਨਹੀਂ। ਦੇਖ ਲਓ, ਨਸ਼ੇ ਦੇ ਕਾਰਨ ਆਪਣਾ ਪੰਜਾਬ ਇਹਨਾਂ ਦਲਦਲ ਦੇ ਵਿੱਚ ਡੁੱਬ ਗਿਆ। ਜਿਹੜੇ ਪੰਜ ਦਰਿਆ ਹੈਗੇ ਸੀ, ਉਹ ਨਸ਼ਿਆਂ ਦੇ ਵਗਦੇ ਹੈਗੇ ਨੇ। ਛੇਵਾਂ ਦਰਿਆ ਜੋ ਦਰਿਆ ਨਸ਼ੇ ਦਾ ਵਗਦਾ ਹੈਗਾ, ਕਦੀ ਸੋਚਿਆ ਨਹੀਂ ਸੀ ਐਵੇਂ ਵੀ ਆਪਣੇ ਨਾਮ ਸ਼ਹਿਰ ਦਾ ਨਾਮ ਜਾਂ ਆਪਣੇ ਪੰਜਾਬ ਦਾ ਨਾਮ ਐਵੇਂ ਡੁੱਬੇਗਾ। ਇਸੇ ਕਾਰਨ ਜਿੰਨੀ ਵੀ ਜਨਤਾ ਦੇਖ ਲਓ, ਜਿੰਨੀ ਵੀ ਸੰਗਤ ਦੇਖ ਲਓ, ਕੋਈ ਐਵੇਂ ਨਹੀਂ ਆਈ, ਨਾ ਕਿਸੇ ਦੇ ਬੁਲਾਵੇ ਤੇ ਆਈ। ਤੇ ਬਸ ਅੱਜ ਦਾ ਜੋ ਦੁਸਹਿਰੇ ਦਾ ਦਿਨ ਹੈਗਾ ਤੇ ਉਸੇ ਦਿਨ ਆਈ ਹੈ, ਨਾ ਕਿਸੇ ਨੂੰ ਇੱਥੇ ਸ਼ੌਂਕ ਹੈਗਾ। ਬਸ ਇੱਥੇ ਇੱਕ ਇਹ ਚੀਜ਼ ਦੇਖਣ ਆਈ ਹੈ ਕਿ ਜਿੰਨਾ ਵੀ ਇੱਥੇ ਇਕੱਠ ਹੋਇਆ ਉਹ ਕਿਸ ਕਾਰਨ ਹੋਇਆ। ਨਸ਼ੇ ਦੇ ਰਾਵਣ ਦੇਖ ਲਓ ਪਿੱਛੇ ਖੜੇ ਨੇ। ਭਾਵੇਂ ਅੱਜ ਆਪਣੇ ਵਾਸਤੇ ਬਹੁਤ ਵਧੀਆ ਚੀਜ਼ ਹੈ, ਕੱਲ ਦੇ ਆਉਣ ਵਾਸਤੇ ਹਰ ਇੱਕ ਬੰਦੇ ਦੇ ਅੰਦਰ ਰਾਵਣ ਹੈਗਾ ਹੈ। ਜੋ ਕਿ ਬੱਚੇ ਦੇ ਨਾਲ ਇੱਕ ਬੰ- ਭਈਏ ਨੇ ਗਲਤ ਯੂਜ਼ ਕੀਤਾ ਸੀਗਾ, ਗਲਤ ਚੀਜ਼ ਕੀਤੀ ਸੀ, ਉਹਦੇ ਵਿੱਚ ਵੀ ਰਾਵਣ ਹੈਗਾ ਸੀਗਾ। ਜੇ ਰਾਵਣ ਉਹਦੇ ਵਿੱਚ ਨਾ ਹੁੰਦਾ ਤੇ ਅੱਜ ਉਹ ਇੱਕ ਚੰਗਾ ਆਦਮੀ ਬਣ ਕੇ ਤੇ ਇੱਥੇ ਸਾਰਾ ਕੁਛ ਕਰ ਸਕਦਾ ਸੀ, ਪਰ ਉਹਨੇ ਗਲਤ ਆਪਣੀ ਜਿਹੜੀ ਹੈਗੀ ਹੈ ਸੰਸਥਾ ਜਾਂ ਆਪਣੀ ਜਿਹੜੇ ਲੋਕਾਂ ਦੇ ਵਿੱਚ ਗਲਤ ਭਾਵਨਾ ਨੂੰ ਦਿੱਤੀ ਕਿ ਅਸੀਂ ਇੱਕ ਗੰਦੇ ਬੰਦੇ ਹੈਗੇ ਆ ਜਾਂ ਰਾਵਣ ਹੈਗੇ ਆ। ਬਸ ਉਹ ਤਾਂ ਨਹੀਂ ਜਾ ਰਹੀ ਕਿਉਂਕਿ ਇੱਕ ਲਾਲਚ ਪੈਸੇ ਦਾ ਹੈ, ਪੈਸੇ ਦਾ, ਨਸ਼ੇ ਦਾ, ਹਰ ਇੱਕ ਚੀਜ਼ ਦਾ ਇਹ ਚੀਜ਼ ਚੀਜ਼ ਦਾ ਲਾਲਚ ਹੈਗਾ। ਬਿਨਾਂ ਲਾਲਚ ਤੋਂ ਬੰਦਾ ਕੋਈ ਕੰਮ ਨਹੀਂ ਕਰਦਾ। ਜੇ ਆਪਾਂ ਇੱਥੇ ਖੜੇ ਹਾਂ ਜਾਂ ਆਪਾਂ ਕੋਈ ਡਿਊਟੀ ਕਰਦੇ ਹਾਂ, ਉਹ ਕਿਸ ਕਾਰਨ? ਪੈਸੇ ਦਾ ਲਾਲਚ ਹੈਗਾ। ਹਰ ਇੱਕ ਬੰਦੇ ਨੂੰ ਪੈਸੇ ਦਾ ਲਾਲਚ ਹੈ। ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ, ਜੇ ਆਪਾਂ ਇਹ ਰਾਵਣ ਸਾੜ ਸਕਦੇ ਹਾਂ ਕਿ ਹਰ ਅੰਦਰ ਹਰ ਬੰਦੇ ਦੇ ਅੰਦਰ ਦਾ ਜੋ ਰਾਵਣ ਹੈ, ਉਹਨੂੰ ਵੀ ਆਪਾਂ ਖਤਮ ਕਰ ਸਕਦੇ ਹਾਂ, ਉਹ ਕਿਸ ਨੂੰ ਖਤਮ ਕਰ ਸਕਦੇ ਹਾਂ। ਉਹ ਆਪਾਂ ਹਰ ਇੱਕ ਇਨਸਾਨ ਨੂੰ ਨਾ ਇੱਕ ਸੱਚੇ ਰਾਹ ਤੇ, ਇੱਕ ਨਸ਼ੇ ਤੋਂ ਦੂਰ ਭਜਾ ਕੇ, ਜੋ ਆਪਣਾ ਸੱਜਣ ਮਿੱਤਰ ਜੋ ਵੀ ਆ ਰਹੀ ਹੈ, ਉਹਨੂੰ ਭਾਵੇਂ ਆਪਾਂ ਚਪੇੜ ਮਾਰ ਕੇ ਕਿਉਂ ਨਾ ਪਿੱਛੇ ਹਟਾਉਣਾ ਪੈ ਜਾਏ, ਤੇ ਆਪਾਂ ਇਸ ਨਸ਼ੇ ਦੀ ਦਲਦਲ ਤੋਂ ਬਾਹਰ ਕੱਢ ਸਕਦੇ ਹਾਂ।
बहुत धूमधाम से यहाँ दशहरा मनाया जा रहा है। बहुत रावण का, मेघनाथ का सारा बहुत अच्छी तरह से बहुत मनाया जा रहा है और बहुत इतनी भीड़ है कि बहुत भीड़ है और अच्छी तरह से मनाया जा रहा है। लाखों लोग आदमी खड़े के भीड़ भीड़ में संख्या में बहुत रुके हुए हैं और हाँ, काफी भीड़ है और बहुत धूमधाम से।